ਫਗਵਾੜਾ ਨਜ਼ਦੀਕ ਚਹੇੜੂ ਵਿਖੇ ਇੱਕ ਮੋਟਰਸਾਈਕਲ ਚਾਲਕ ਦੇ ਮੋਟਰਸਾਈਕਲ ਸਮੇਤ ਪੁਲ ਤੋਂ ਹੇਠਾਂ ਡਿੱਗਣ ਦੀ ਸੂਚਨਾ ਮਿਲੀ ਹੈ, ਜਿਸ ਨਾਲ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਦੌਰਾਨ ਜੀਆਰਪੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਤਾਂ ਸਾਨੂੰ ਨਾ ਇੱਕ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ
ਜੀ।
ਕਿ ਚਹੇੜੂ ਓਵਰਬ੍ਰਿਜ ਜਿਹੜਾ ਆ, ਓਵਰਬ੍ਰਿਜ ਤੋਂ ਕੋਈ ਬੰਦਾ ਜਿਹੜਾ ਆ ਕਿ ਉਹ ਥੱਲੇ ਗਿਰ ਗਿਆ ਸਮੇਤ ਬਾਈਕ।
ਜੀ। ਜੀ।
ਤੇ ਉਹ ਬੰਦਾ ਕਿਤੇ ਅ, ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਿਹਾ ਸੀਗਾ। ਉਹ ਹੁਣ ਇਹ ਨਹੀਂ ਪਤਾ ਵੀ ਉਹ ਮਤਲਬ ਕਿ ਹਿੱਟ ਵੱਜੀ ਉਹਨੂੰ ਪਿੱਛੋਂ ਜਾਂ ਕੀ ਹੋਇਆ, ਤੇ ਉਹ ਜਿਹੜਾ ਕਿ ਉਹ ਲਾਈਨਾਂ ਦੇ ਉੱਤੇ ਆ ਕੇ ਗਿਰ ਗਿਆ। ਉਹ ਦੂਸਰੇ ਪਾਸਿਓਂ ਲੁਧਿਆਣੇ ਤੋਂ ਜੰਮੂ ਵਾਸਤੇ ਗੱਡੀ ਜਾ ਰਹੀ ਸੀ, ਮਾਲਵਾ ਮਾਲਵਾ ਐਕਸਪ੍ਰੈਸ ਜਾ ਰਹੀ ਸੀਗੀ। ਉਹ ਗੱਡੀ ਦੇ ਮੋਹਰੇ ਇੰਜਨ ਦੇ ਵਿੱਚ ਬੰਦਾ ਫਸ ਗਿਆ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਕੋਈ ਸਮਾਂ ਸੀਗਾ ਕੋਈ ਦਸ ਵੱਜ ਕੇ ਕੋਈ ਪੰਜਾਹ ਕੁ ਮਿੰਟ ਉਧਰ ਗਿਆ, ਸਮਥਿੰਗ ਪੰਜਾਹ ਕੁ ਮਿੰਟ ਦੇ ਲਾਗੇ।
ਸਰ, ਇਹ ਜਾਨੀ ਨੁਕਸਾਨ ਹੋਇਆ ਕਿ ਬਚ ਗਏ ਨੇ?
ਨਹੀਂ, ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ ਆ। ਬਾਕੀ ਜਿਹੜੀ ਆ ਵੀ ਬਾਈਕ ਸੀਗੀ ਉਹ ਟੁੱਟ ਗਈ ਆ।
ਬ- ਸੱਟਾਂ ਚੁੱਟਾਂ ਕਿੰਨੀਆਂ ਕੁ ਵੱਜੀਆਂ ਹੈਗੀਆਂ?
ਸੱਟਾਂ ਜਿਹੜੀਆਂ ਉਹਦੇ ਬੰਦੇ ਦੇ ਜ਼ਿਆਦਾ ਸਿਰ ਦੇ ਪਿੱਛੇ ਜ਼ਿਆਦਾ ਲੱਗੀ ਹੈ ਸੱਟ।
ਕਿੱਥੇ ਭੇਜਿਆ ਜੀ ਉਹਨੂੰ?
ਉਹਨੂੰ ਹੁਣ ਇਸ ਟਾਈਮ ਅਸੀਂ ਅਹ, ਮੌਕੇ ਤੋਂ ਉਠਾ ਕੇ ਸਿਵਲ ਹਸਪੀਟਲ ਫਗਵਾੜਾ ਜਿਹੜਾ ਹੈ ਕਿ ਉਹਨੂੰ ਇਲਾਜ
ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਅਹ ਉਹਦਾ ਜਿਹੜਾ ਕੋਲੋਂ ਸਰ ਅਹ, ਆਧਾਰ ਕਾਰਡ ਤੇ ਹੋਰ ਬਾਕੀ ਉਹਦਾ ਸਮਾਨ ਸੀਗਾ ਮਿਲਿਆ, ਤੇ ਉਹਦੇ ਵਿੱਚ ਜਿਹੜਾ ਉਹਦਾ ਨਾਂ ਲਿਖਿਆ ਹੋਇਆ ਓਂਕਾਰ ਸਿੰਘ ਸਨ of Mehnga Ram,
ਹੂੰ। ਉਹਨੂੰ ਜਿਹੜਾ ਅੱਛਾ।
ਵਿਲੇਜ ਪਚਰੰਗਾ ਤੇ ਡਿਸਟ੍ਰਿਕਟ ਜਲੰਧਰ।
ਕੀ ਅ, ਕੁਝ ਪਰਿਵਾਰ ਵਾਲਿਆਂ ਨਾਲ ਸੰਪਰਕ ਹੋਇਆ ਕਿ ਕਿੱਥੇ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਅਸੀਂ ਉੱਥੇ ਜਿਹੜੇ ਆ ਕਿ ਉਹਨਾਂ ਦੇ ਆਧਾਰ ਕਾਰਡ ਦੇ ਬੇਸ ਦੇ ਉੱਤੇ ਆਪਣੀ ਜਿਹੜੀ ਸਾਡੇ ਪਚਰੰਗਾ ਅਸਾਲਟ ਪੋਸਟ ਹੈਗੀ ਆ ਜੀਆਰਪੀ ਦੀ, ਤੇ ਉਹਨਾਂ ਨੂੰ ਭੇਜਿਆ ਸੀਗਾ, ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ ਸੀ ਉਹਨਾਂ ਦੇ ਆਧਾਰ ਕਾਰਡ ਦੀ।
ਜੀ।
ਤੇ ਹੁਣ ਉਹਨਾਂ ਦੇ ਜਿਹੜੇ ਘਰ ਦੇ ਨਾਲ ਜਿਹੜੇ ਆ ਕਿ ਸੰਪਰਕ ਅਸੀਂ ਕਰ ਰਹੇ ਆ ਵੀ ਜਦੋਂ ਵੀ ਕਿਤੇ ਉਹਨਾਂ ਦਾ ਸੰਪਰਕ ਵਗੈਰਾ ਹੁੰਦਾ ਆ ਤੇ ਉਹਨਾਂ ਨੂੰ ਜੋ ਵੀ ਆ ਇਨਫੋਰਮੇਸ਼ਨ ਦਿੱਤੀ।
ਸਰ, ਕੀ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਵਾਸਤੇ ਅਸੀਂ ਡਿਸਟ੍ਰਿਕਟ ਪੁਲਿਸ ਨਾਲ ਰਾਬਤਾ ਕਾਇਮ ਕਰ ਰਹੇ ਹਾਂ, ਤੇ ਕਿਉਂਕਿ ਇਹ ਜਿਹੜਾ ਅਹ, ਬੰਦਾ ਸੀਗਾ ਇਹ ਪੁਲ ਤੋਂ ਨੀਚੇ ਗਿਰਿਆ ਸੀ। ਰੋਡ ਤੋਂ
ਸਰ, ਲੋਕਾਂ ਦੀ ਕਾਫੀ ਭੀੜ ਦੇਖੀ ਸੀ ਅਸੀਂ ਮੌਕੇ 'ਤੇ ਹੈਗੇ, ਉੱਥੇ ਕਾਫੀ ਲੋਕ ਇਕੱਠ- ਇਕੱਠੇ ਹੋਏ ਸੀ ਹਾਦਸੇ ਤੋਂ ਬਾਅਦ।
ਜੀ।
ਔਰ ਅ, ਕੁਛ ਕਲੂ ਮਿਲਿਆ ਨਹੀਂ ਕਿ ਕਿਸ ਕਿਸ ਚੀਜ਼ ਦੀ ਫੱਟ ਲੱਗਣ ਨਾਲ ਇਹ ਥੱਲੇ ਲਾਈਨਾਂ 'ਤੇ ਅਟਕ ਗਿਆ?
ਇਹ ਜਿਹੜਾ ਕਿ ਮਤਲਬ ਕਿ ਅਹ, ਜਿਹੜੇ ਕੁਝ ਕੁ ਵਿੱਚੋਂ ਜਿਹੜੇ ਪਬਲਿਕ ਦੇ ਵਿੱਚੋਂ ਜਿਹੜੇ ਕੁਝ ਬੰਦੇ ਸੀਗੇ, ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਰੋਡ ਤੋਂ ਜਿੱਦਾਂ ਜਾ ਰਿਹਾ ਸੀ, ਪਿੱਛੋਂ ਜਾਂ ਤਾਂ ਪੁਲ ਦੇ ਉੱਤੋਂ ਕਿਸੇ ਗੱਡੀ ਨੇ ਉਹਨੂੰ ਪਿੱਛੋਂ ਹਿੱਟ ਕੀਤਾ।
ਜੀ।
ਉਹ ਹਿੱਟ ਕਰਨ ਦੀ ਵਜ੍ਹਾ ਨਾਲ ਉਹ ਜਿਹੜਾ ਕਿ ਪੁਲ ਦੇ ਨੀਚੇ ਗਿਰ ਗਿਆ ਲਾਈਨਾਂ ਤੇ ਆ ਕੇ।
ਕੰਡੀਸ਼ਨ ਕੰਡੀਸ਼ਨ ਕਿੱਦਾਂ ਦੀ ਹੁਣ?
ਕੰਡੀਸ਼ਨ ਹੁਣ ਤਾਂ ਹਾਲ ਐਮਰਜੈਂਸੀ ਆ ਉਹ ਤਾਂ।